ਗੁਰੂ ਪਿਆਰੀ ਸਾਧ ਸੰਗਤ ਜੀ, ਗੱਜ ਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਆਪ ਜੀ ਨੇ ਹੁਣੇ ਹੀ ਜਿਹਨਾਂ ਬਾਬਾ ਜੀ ਦੇ ਦਰਸ਼ਨ ਕੀਤੇ ਹਨ, ਇਹ ਦਰਗਾਹ ਸਾਈਂ ਪੀਰ ਬਾਬਾ ਬੁੱਢਣ ਸ਼ਾਹ ਦੀ ਹੈ। ਬਾਬਾ ਜੀ ਇੱਥੇ ਛੋਟੀ ਉਮਰ ਵਿੱਚ ਆਏ, ਜਿੱਥੇ ਬਾਬਾ ਗੁਰਦਿੱਤਾ ਜੀ ਦਾ ਸਥਾਨ ਹੈ, ਉਸ ਜਗ੍ਹਾ ਤੇ ਬੈਠ ਕੇ ਬਾਬਾ ਜੀ ਨੇ ਸੱਤ ਸੌ ਪਝੱਤਰ ਸਾਲ ਮਹਾਰਾਜ ਦਾ ਨਾਮ ਜਪਿਆ। ਨਾਮ ਜਪਿਆਂ ਨੂੰ ਤਿੰਨ ਬੱਕਰੀਆਂ, ਸ਼ੇਰ ਤੇ ਕੁੱਤਾ, ਇਹ ਪੰਜ ਚੀਜ਼ਾਂ ਕੁਦਰਤ ਵੱਲੋਂ ਪ੍ਰਾਪਤ ਹੋਈਆਂ। ਬਾਬਾ ਜੀ ਦੀਆਂ ਇਹ ਬੱਕਰੀਆਂ ਸੱਤ ਸੌ ਪਝੱਤਰ ਵਰਸ ਲਬੇਰੀਆਂ ਰਹੀਆਂ। ਇਹਨਾਂ ਬੱਕਰੀਆਂ ਨੂੰ ਸ਼ੇਰ ਤੇ ਕੁੱਤਾ ਇਹਨਾਂ ਜੰਗਲਾਂ ਵਿੱਚ ਚਾਰ ਕੇ ਲਿਆਇਆ ਕਰਦੇ ਸਨ। ਬਾਬਾ ਜੀ ਦੀਆਂ ਇਹਨਾਂ ਬੱਕਰੀਆਂ ਦਾ ਦੁੱਧ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਛਕਣ ਲਈ ਭੇਟਾ ਹੋਇਆ। ਪਾਤਸ਼ਾਹ ਨੇ ਫਰਮਾਇਆ, ਸਾਈਂ ਜੀ ਤੁਹਾਡਾ ਦੁੱਧ ਪ੍ਰਵਾਨ ਹੈ, ਪਰ ਅਸੀਂ ਹੁਣ ਨਹੀਂ ਛਕਣਾ, ਇਸ ਨੂੰ ਸਾਡੀ ਅਮਾਨਤ ਰੱਖ ਲਓ, ਅਸੀਂ ਛੇਵੇਂ ਜਾਮੇ ਵਿੱਚ ਜਾ ਕੇ ਛਕਾਂਗੇ। ਸਾਈਂ ਜੀ ਨੇ ਉਹ ਦੁੱਧ ਆਪਣੇ ਧੂਣੇ ਵਿੱਚ ਦਬਾ ਕੇ ਰੱਖ ਲਿਆ ਤੇ ਆਪ ਛੇਵੇਂ ਜਾਮੇ ਦੀ ਉਡੀਕ ਕਰਨ ਲੱਗੇ। ਛੇਵੇਂ ਜਾਮੇ ਵਿੱਚ ਛੇਵੇਂ ਪਾਤਸ਼ਾਹ ਆਪਣੇ ਵੱਡੇ ਸਾਹਿਬਜ਼ਾਦੇ ਬਾਬਾ ਗੁਰਦਿੱਤਾ ਜੀ ਨੂੰ ਨਾਲ ਲੈ ਕੇ ਪਿਛਲੇ ਸਥਾਨ ਤੇ ਸਾਈਂ ਜੀ ਕੋਲ ਪਹੁੰਚੇ। ਸਾਈਂ ਜੀ ਨੂੰ ਕਹਿਣ ਲੱਗੇ, ਬਾਬਾ ਜੀ ਸਾਡੀ ਰੱਖੀ ਵੀ ਅਮਾਨਤ ਦਿਓ। ਸਾਈਂ ਜੀ ਨੇ ਉਹੀ ਦੁੱਧ ਆਪਣੇ ਧੂਣੇ ਵਿੱਚੋਂ ਇੱਕ ਸੌ ਇੱਕੀ ਸਾਲ ਬਾਅਦ ਕੱਢਿਆ, ਜਿਵੇਂ ਕੱਚਾ ਰੱਖਿਆ ਸੀ ਕੱਚੇ ਦਾ ਹੀ ਕੱਚਾ ਨਿਕਲਿਆ। ਆਖੋ ਸਤਨਾਮ। ਉਹ ਦੁੱਧ ਛੇਵੇਂ ਪਾਤਸ਼ਾਹ ਨੇ ਛਕਿਆ, ਬਾਬਾ ਬੁੱਢਣ ਸ਼ਾਹ ਨੇ ਛਕਾਇਆ। ਬਾਬਾ ਗੁਰਦਿੱਤਾ ਜੀ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਰੂਪ ਧਾਰ ਕੇ ਦੁੱਧ ਛਕੇ। ਦੁੱਧ ਛਕਣ ਤੋਂ ਬਾਅਦ ਜਿੰਦਵੜੀ ਨਾਂ ਦੇ ਸਥਾਨ ਤੇ ਇੱਕ ਵਿਰਧਾ ਬ੍ਰਾਹਮਣੀ ਮਾਈ ਦੀ ਮਰੀ ਹੋਈ ਗਊ ਨਿੰਮ ਦੀ ਛੜੀ ਨਾਲ ਸੁੱਚੇ ਜਲ ਦੇ ਛਿੱਟੇ ਦੇ ਕੇ ਬਾਬਾ ਗੁਰਦਿੱਤਾ ਜੀ ਨੇ ਜਿਉਂਦੀ ਕਰ ਦਿੱਤੀ। ਜਦੋਂ ਇਸ ਬਾਰੇ ਛੇਵੇਂ ਪਾਤਸ਼ਾਹ ਨੂੰ ਪਤਾ ਲੱਗਿਆ, ਨਾਰਾਜ਼ ਹੋ ਗਏ। ਕਹਿਣ ਲੱਗੇ, ਬਾਬਾ ਜੀ ਗੁਰੂ ਘਰ ਵਿੱਚ ਰਹਿ ਕੇ ਕਰਾਮਾਤ ਦਿਖਾਣੀ ਕਹਿਰ ਦੇ ਬਰਾਬਰ ਹੈ। ਹੁਣ ਇਸ ਗਊ ਦੇ ਬਦਲੇ ਜਾਂ ਦੁਨੀਆ ਤੁਸੀਂ ਛੱਡੋ ਤੇ ਅਸੀਂ ਛੱਡਦੇ ਹਾਂ, ਇੱਕ ਮਿਆਨ 'ਚ ਦੋ ਤਲਵਾਰਾਂ ਨਹੀਂ ਪੈਣੀਆਂ। ਇਹ ਬਚਨ ਸੁਣਦੇ ਹੋਏ ਬਾਬਾ ਗੁਰਦਿੱਤਾ ਜੀ ਆਪ ਪਿਛਲੇ ਸਥਾਨ ਤੇ ਸਾਈਂ ਜੀ ਕੋਲ ਪਹੁੰਚੇ। ਸਾਈਂ ਜੀ ਨੂੰ ਕਹਿਣ ਲੱਗੇ, ਬਾਬਾ ਜੀ ਇਸ ਜਗ੍ਹਾ ਤੇ ਬੈਠ ਕੇ ਤੁਸੀਂ ਬਹੁਤ ਦੇਰ ਨਾਮ ਜਪਿਆ, ਜਗ੍ਹਾ ਪਵਿੱਤਰ ਹੋ ਚੁੱਕੀ ਹੈ, ਸਾਨੂੰ ਪਿਤਾ ਜੀ ਵੱਲੋਂ ਸਰੀਰ ਛੱਡਣ ਦਾ ਹੁਕਮ ਹੋਇਆ ਹੈ, ਇਸ ਕਰਕੇ ਤੁਸੀਂ ਇਹ ਜਗ੍ਹਾ ਸਾਨੂੰ ਦੇ ਦਿਓ ਤੇ ਆਪਣੇ ਡੇਰੇ ਥੋੜ੍ਹੇ ਜਿਹਾ ਅੱਗੇ ਲੈ ਜਾਓ। ਇਹ ਸੁਣ ਕੇ ਸਾਈਂ ਜੀ ਕਹਿਣ ਲੱਗੇ, ਪਾਤਸ਼ਾਹ ਇਹ ਹੁਕਮ ਵੀ ਤੁਹਾਡਾ ਤੇ ਜਗ੍ਹਾ ਵੀ ਤੁਹਾਡੀ, ਪਰ ਤੂੰ ਬਾਬਾ ਗੁਰਦਿੱਤਾ ਦੀਨ ਦੁਨੀ ਦਾ ਟਿੱਕਾ, ਜੋ ਵਰ ਮੰਗਿਆ ਸੋ ਵਰ ਦਿੱਤਾ। ਪਾਤਸ਼ਾਹ ਤੁਸੀਂ ਵਰਾਂ ਦੇ ਦਾਤੇ ਹੋ, ਸੰਗਤਾਂ ਨੇ ਕਰਨਾ ਤੁਹਾਡੇ ਕੋਲੋਂ ਵਰ ਲੈ ਕੇ ਇੱਥੋਂ ਹੀ ਵਾਪਸ ਮੁੜ ਜਾਣਾ, ਸਾਡੇ ਕੋਲ ਇਸ ਪੜ ਤੇ ਕੌਣ ਆਵੇਗਾ? ਇਹ ਸੁਣ ਕੇ ਬਾਬਾ ਗੁਰਦਿੱਤਾ ਜੀ ਕਹਿਣ ਲੱਗੇ, ਬਾਬਾ ਜੀ ਤੁਸੀਂ ਜਾਓ, ਯਾਤਰਾ ਸਫਲ ਉਸੇ ਦੀ ਹੋਊਗੀ ਜਿਹੜਾ ਤੁਹਾਡੇ ਦਰਬਾਰ 'ਚ ਚੌਕੀ ਭਰ ਕੇ ਜਾਇਆ ਕਰੇਗਾ।
ਜਿਹੜਾ ਤੁਹਾਡੇ ਨਾਲ ਜਾਊ ਉਹਦੀ ਯਾਤਰਾ ਸਫਲ ਨਹੀਂ ਹੋਇਆ ਕਰੇਗੀ। ਸੋ ਬਾਬਾ ਜੀ ਦਾ ਹੁਕਮ ਮੰਨਦੇ ਹੋਏ ਸਾਈਂ ਜੀ ਬੱਕਰੀਆਂ ਸ਼ੇਰ ਕੁੱਤਾ ਲੈ ਕੇ ਇੱਥੇ ਆ ਗਏ। ਪਿਛਲੇ ਸਥਾਨ ਤੇ ਬਾਬਾ ਗੁਰਦਿੱਤਾ ਜੀ ਪੱਚੀ ਸਾਲ ਦੀ ਉਮਰ ਪੂਰੀ ਕਰਦੇ ਹੋਏ ਉਹੀ ਨਿੰਮ ਦੀ ਛੜੀ ਸਰਾਣੇ ਗੱਡ ਕੇ ਆਪ ਜੋਤੀ ਜੋਤ ਸਮਾ ਗਏ। ਇੱਥੇ ਆ ਕੇ ਬਾਬਾ ਜੀ ਨੇ ਸਿਰਫ ਤੇਰਾਂ ਦਿਨ ਮਹਾਰਾਜ ਦਾ ਨਾਮ ਜਪਿਆ। ਅੰਤਮ ਸਮੇਂ ਅੱਠ ਸੌ ਦੋ ਸਾਲ ਤੇਰਾਂ ਦਿਨ ਦੀ ਉਮਰ ਪੂਰੀ ਕਰਦੇ ਹੋਏ ਸਾਈਂ ਪੀਰ ਬਾਬਾ ਬੁੱਢਣ ਸ਼ਾਹ ਜੀ ਹੀ ਐਸੇ ਅਸਥਾਨ ਤੇ ਜੋਤੀ ਜੋਤ ਸਮਾ ਗਏ। ਉਹਨਾਂ ਦੀ ਇਹ ਸਮਾਧ ਛੇਵੇਂ ਪਾਤਸ਼ਾਹ ਨੇ ਆਪ ਕੋਲ ਬੈਠ ਕੇ ਬਣਵਾਈ, ਆਪਣੇ ਹੱਥੀਂ ਰੁਮਾਲਾ ਭੇਂਟ ਕੀਤਾ, ਅਰਦਾਸ ਕੀਤੀ ਤੇ ਵਰਦਾਨ ਬਖਸ਼ਿਆ, ਸਾਈਂ ਜੀ ਜਿਹੜੀਆਂ ਮੇਰੀਆਂ ਸੰਗਤਾਂ ਕੀਰਤਪੁਰ ਸਾਹਿਬ ਦੀ ਯਾਤਰਾ ਤੇ ਆਉਣਗੀਆਂ ਉਹਨਾਂ ਦੀ ਯਾਤਰਾ ਤਾਂ ਹੀ ਸਫਲ ਹੋਵੇਗੀ ਜਦੋਂ ਤੁਹਾਡੇ ਦਰਬਾਰ 'ਚ ਚੌਕੀ ਭਰ ਕੇ ਜਾਇਆ ਕਰਨਗੀਆਂ। ਸੋ ਸਾਧ ਸੰਗਤ ਜੀ, ਇਹ ਸੀ ਬਾਬਾ ਜੀ ਦਾ ਇਤਿਹਾਸ। ਬਾਕੀ ਭਾਈ ਆਈਆਂ ਸੰਗਤਾਂ ਨੂੰ ਇੱਕ ਬੇਨਤੀ ਜ਼ਰੂਰ ਕਰਦੀ ਹੈ ਕਿ ਇਹਨਾਂ ਬਾਬਿਆਂ ਦਾ ਕੋਈ ਵੀ ਸੇਵਾਦਾਰ ਬਾਹਰ ਪਿੰਡਾਂ 'ਚ ਕਿਸੇ ਵੀ ਕਿਸਮ ਦੀ ਉਗਰਾਹੀ ਕਰਨ ਨਹੀਂ ਜਾਂਦੇ। ਜੋ ਵੀ ਸੰਗਤਾਂ ਹਨ ਆਪਣੀ ਸ਼ਰਧਾ ਅਨੁਸਾਰ ਇਸ ਤਰ੍ਹਾਂ ਇੱਥੇ ਮਾਇਆ ਅਰਦਾਸ ਕਰਾ ਕੇ ਜਾਂਦੀਆਂ ਹਨ, ਉਸੇ ਮਾਇਆ ਦੇ ਨਾਲ ਬਾਬਾ ਜੀ ਦਾ ਲੰਗਰ ਚਲਾਇਆ ਜਾਂਦਾ ਹੈ। ਇਸ ਵੇਲੇ ਬਾਬਾ ਜੀ ਦੇ ਦਰਬਾਰ ਸਾਹਿਬ ਦੇ ਨਾਲ ਹੀ ਇਮਾਰਤਾਂ ਦੀ ਸੇਵਾ ਚੱਲ ਰਹੀ ਹੈ। ਸੋ ਆਈਆਂ ਸੰਗਤਾਂ ਬਾਬਾ ਜੀ ਦੇ ਲੰਗਰਾਂ ਦੀ ਸੇਵਾ 'ਚ, ਬਾਬਾ ਜੀ ਦੀ ਇਮਾਰਤਾਂ ਦੀ ਸੇਵਾ 'ਚ ਆਪਣੀਆਂ ਨੇਕ ਕਮਾਈਆਂ ਵਿੱਚੋਂ ਬਚਤ ਹਿੱਸਾ ਪਾਓ।
R S Khalsa ਸ਼ਾਮ ਦੇ ਆਰ ਐਸ ਠੀਕ ਹੈ।
ਵਾਹਿਗੁਰੂ ਨਾਮ ਦਾਨ ਬਖਸ਼ੇ, ਤੁਹਾਡੀ ਯਾਤਰਾ ਸਫਲ ਤੇ ਪ੍ਰਵਾਨ ਕਰੇ ਸੱਚੇ ਪਾਤਸ਼ਾਹ ਮਹਾਰਾਜ। ਧੰਨ ਧੰਨ ਬਾਬਾ ਬੁੱਢਣ ਸ਼ਾਹ ਜੀ, ਧੰਨ ਧੰਨ ਬਾਬਾ ਗੁਰਦਿੱਤਾ, ਦੀਨ ਦੁੱਖ ਦਾ ਟਿੱਕਾ ਜੋਬਨ ਮੰਗਿਆ ਸੋ ਦਿੱਤਾ ਪਾਤਸ਼ਾਹ। ਸੰਗਤਾਂ ਵੱਲੋਂ ਆਪਣੇ ਕਿਰਤ ਕਮਾਈਆਂ ਵਿੱਚੋਂ ਬੇਅੰਤ ਮਾਇਆ ਬਜ਼ੁਰਗ ਸਾਹਿਬਾਨ, ਬੇਅੰਤ ਮਾਇਆ ਵੀਰ ਜੀ ਸੌ ਲੱਖ ਤਮੜੇ ਭੇਟਾ ਹੋਏ ਹਨ, ਪ੍ਰਵਾਨ ਕਰਨਾ, ਚੜ੍ਹਦੀ ਕਲਾ ਤੰਦਰੁਸਤੀ ਬਖਸ਼ਿਸ਼ ਕਰਨੀ, ਘਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ, ਨਾਮਦਾਨ ਸੇਵਾ ਸਿਮਰਨ ਬਖਸ਼ਿਸ਼ ਕਰਨਾ। ਗੁਰਗਾਂ ਵੱਲੋਂ ਪੰਜਾਹ ਲੱਖ ਤੰਬੇ ਭੇਟਾ ਹੋਏ ਹਨ, ਸੱਚੇ ਪਾਤਸ਼ਾਹ ਪ੍ਰਵਾਨ ਕਰਨਾ, ਚੜ੍ਹਦੀ ਕਲਾ ਨਾਮਦਾਨ ਸੇਵਾ ਸਿਮਰਨ ਬਖਸ਼ਿਸ਼ ਕਰਨਾ। ਬਜ਼ੁਰਗ ਸਾਹਿਬਾਨ ਆਪ ਜੀ ਦਰਗਾਹ ਦੀ ਸੇਵਾ ਲਈ ਬੇਅੰਤ ਮਾਇਆ ਬਹੁਤ ਗੁਰਮੁਖ ਪਿਆਰੇ ਆਪਣੀਆਂ ਨੇਕ ਕਮਾਈਆਂ ਵਿੱਚੋਂ ਸੱਚੇ ਪਾਤਸ਼ਾਹ ਬੇਅੰਤ ਮਾਇਆ ਭੇਟਾ ਹੋਈ ਪ੍ਰਵਾਨ ਕਰਨਾ, ਚੜ੍ਹਦੀ ਕਲਾ ਤੰਦਰੁਸਤੀ ਬਖਸ਼ਿਸ਼ ਕਰਨੀ, ਘਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ, ਅੰਗ ਸੰਗ ਸਹਾਈ ਹੋਣਾ। ਆਈਆਂ ਸੰਗਤਾਂ ਨੂੰ ਜੋ ਵੀ ਤਿਲ ਫੁੱਲ ਭੇਟਾ ਹੈ ਪ੍ਰਵਾਨ ਕਰਨਾ।
R S Khalsa YouTube channel ਅੱਠ ਵਜੇ ਦੇਖਣਾ ਸ਼ਾਮ ਨੂੰ, ਠੀਕ, ਸਾਰੇ ਜਾਣੇ।
ਸੱਚੇ ਪਾਤਸ਼ਾਹ ਜੋ ਜੀ ਤੇਰੇ ਦਰ ਤੇ ਆਵੇ ਰਾਜੀ ਜਾਵੇ। ਕਰਾ ਵਾਹਿਗੁਰੂ ਦੀ ਵਰਤੇ ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ।